ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡੇ ਪੱਤਰਕਾਰ ਸਾਹਿਬਾਨ ਮੈਨੂੰ ਪੁੱਛਦੇ ਸੀ ਵੀ ਤੁਹਾਨੂੰ ਤੀਆਂ ਬਾਰੇ ਤੇ ਸਾਡੇ ਵਿਰਸੇ ਬਾਰੇ ਕੀ ਲੱਗਦਾ ਵੀ ਸਾਡਾ ਵਿਰਸਾ ਗਵਾਚਦਾ ਜਾ ਰਿਹਾ। ਮੈਂ ਕਿਹਾ ਅੱਜ ਤੋਂ 4-5 ਸਾਲ ਪਹਿਲਾਂ ਮੈਂ ਕਹਿ ਸਕਦੀ ਸੀ ਕਿ ਸਾਡਾ ਵਿਰਸਾ ਗਵਾਚਦਾ ਜਾ ਰਿਹਾ, ਪਰ ਹੁਣ ਮੈਂ 3-4 ਸਾਲਾਂ ਤੋਂ ਦੇਖਦੀ ਹਾਂ ਵੀ ਉਹੀ ਵਿਹੜੇ ਲੋਕ ਰੱਖ ਰਹੇ ਨੇ, ਉਹੀ ਚੁੱਲ੍ਹੇ ਘਰਾਂ 'ਚ, ਭਾਵੇਂ ਇੱਕ ਸੈਪਰੇਟ ਜਗ੍ਹਾ ਬਣਾਉਣੀ ਪਵੇ, ਲੇਡੀਜ਼ ਫਿਰ ਚੁੱਲ੍ਹਿਆਂ ਤੇ ਆ ਗਈਆਂ, ਚੁੱਲ੍ਹਿਆਂ ਦੀਆਂ ਦਾਲਾਂ ਤੇ ਆ ਗਈਆਂ, ਤੰਦੂਰਾਂ ਦੀਆਂ ਰੋਟੀਆਂ ਤੇ ਆ ਗਈਆਂ। ਪਹਿਲਾਂ ਢਾਬੇ ਤੇ ਜਾ ਕੇ ਖਾਣੀ ਪੈਂਦੀ ਸੀ, ਆਹ 10 ਸਾਲ ਵਿੱਚ ਐਦਾਂ ਦੇ ਆਏ ਸੀ। ਹੁਣ ਸਾਗ ਵੀ ਚੁੱਲ੍ਹੇ ਤੇ ਬਣਦਾ। ਆਹ 2-3 ਸਾਲਾਂ ਦੇ ਮੈਂ ਤੀਆਂ ਦਾ ਜਿਹੜਾ ਰੁਝਾਨ ਦੇਖ ਰਹੀ ਹਾਂ, ਮੈਨੂੰ ਵਧੀਆ ਲੱਗਦਾ, ਕਿਉਂਕਿ ਆਪਾਂ ਨੂੰ ਤਾਂ ਪਤਾ ਹੀ ਹੈ, ਆਪਾਂ ਉਸ ਉਮਰ ਦੇ ਉਸ ਦੌਰ 'ਚ ਆਪਾਂ ਨੂੰ ਤੀਆਂ ਦਾ ਪਤਾ ਹੈ, ਪਰ ਜਿਹੜੀ ਆਪਣੀ ਪੀੜ੍ਹੀ ਹੈ, ਨਵੀਂ ਪੀੜ੍ਹੀ, ਉਹ ਸਿਰਫ ਡਾਂਸ ਨੂੰ ਤੀਆਂ ਸਮਝਦੇ ਆ। ਸਹੀ ਮਾਇਨੇ 'ਚ ਤੀਆਂ ਦਾ ਮੀਨਿੰਗ ਹਰ ਜੋ ਤੀਆਂ ਕਰਾਉਂਦਾ, ਕੱਲਾ ਨੱਚਣਾ ਕੁੱਦਣਾ ਜਾਂ ਆਪਾਂ ਵਿਰਾਸਤ ਦੇ ਸਾਰੇ ਆਹ ਚੀਜ਼ਾਂ ਰੱਖ ਲਈਆਂ, ਵਧੀਆ ਲੱਗਦਾ, ਪਰ ਕੱਲੀਆਂ ਫੋਟੋਆਂ ਖਿੱਚਣ ਨਾਲ ਮੈਂ ਮੰਨਦੀ ਹਾਂ ਵੀ ਕੁਝ ਨਹੀਂ ਬਣਦਾ। ਹਰ ਇੱਕ ਛੋਟੇ ਬੱਚੇ ਨੂੰ ਤੀਆਂ ਦੇ ਪ੍ਰੋਗਰਾਮ ਤੇ ਆ ਕੇ ਮਾਂ ਦਾ ਫਰਜ਼ ਬਣਦਾ ਹੈ ਵੀ ਤੀਆਂ ਦਾ ਅਸਲ ਮਹੱਤਵ ਕੀ ਹੈ, ਅਸਲ ਮੀਨਿੰਗ ਕੀ ਹੈ, ਉਹ ਦੱਸਿਆ ਜਾਵੇ। ਤੁਹਾਨੂੰ ਪਤਾ ਵੀ ਇੱਕ ਪੜ੍ਹਾਇਆ ਜਾਵੇ ਘੱਟ ਯਾਦ ਰਹਿੰਦਾ ਹੈ, ਇੱਕ ਦਿਖਾਇਆ ਜਾਵੇ ਵੱਧ ਯਾਦ ਰਹਿੰਦਾ ਹੈ। ਇੱਕ ਜਿਹੜੀ ਚੀਜ਼ ਮੂਵੀ ਤੁਸੀਂ ਦਿਖਾ ਦਿੰਦੇ ਹੋ, ਉਹ ਭਾਵੇਂ ਬੱਚੇ ਤੋਂ 10 ਸਾਲਾਂ ਬਾਅਦ ਪੁੱਛ ਲਓ, ਉਹੀ ਸੀਨ ਮਿਸ ਕਰੂਗਾ, ਪਰ ਉਹ ਪੂਰੀ ਮੂਵੀ ਤੁਹਾਨੂੰ ਉਹ ਸੁਣਾ ਦੂ। ਕਿਉਂ? ਕਿਉਂਕਿ ਉਹ ਦਿਖਾਈ ਜਾਂਦੀ ਹੈ। ਆਹ ਤੀਆਂ ਜਿਹੜੀਆਂ ਅੱਜ ਕੱਲ੍ਹ ਦਿਖਾਈਆਂ ਜਾਂਦੀਆਂ ਨੇ, ਇਹ ਬਹੁਤ ਵਧੀਆ ਤਰੀਕਾ, ਬਹੁਤ ਵਧੀਆ, ਸਾਡੇ ਕਲਚਰ ਨੂੰ ਅੱਗੇ ਲਿਆਉਣ ਦਾ ਬਹੁਤ ਵਧੀਆ ਤਰੀਕਾ ਹੈ। ਚਰਖੇ ਰੱਖ ਲੈਂਦੇ ਹੋ। ਮੈਂ ਪਿੱਛੇ ਜਿਹੇ ਸੰਗਰੂਰ ਤੀਆਂ ਤੇ ਗਈ, ਉੱਥੇ ਮੈਂ ਬੱਚਿਆਂ ਨੂੰ ਖੁਦ ਦੱਸਿਆ ਵੀ ਜਿਹੜਾ ਇਹਦੇ 'ਚ ਲੋਹੇ ਦਾ ਇੰਸਟਰੂਮੈਂਟ ਹੈ, ਇਹਨੂੰ ਤੱਕੜਾ ਕਹਿੰਦੇ ਨੇ, ਮਾਲ ਹੈ, ਇਹਨੂੰ ਗੁੱਝ ਕਹਿੰਦੇ ਨੇ। ਉੱਥੇ ਇੱਕ ਛੋਟੀ ਜਿਹੀ ਉਹ ਟੋਕਣੀ ਵੀ ਸੀ, ਐਜ਼ ਏ ਟੋਕਣੀ ਰੱਖੀ ਸੀ। ਮੈਂ ਕਿਹਾ ਇਹ ਗਾਗਰ ਹੈ, ਜਿਹੜੀ ਗੋਲ ਹੋਊਗੀ ਉਹ ਟੋਕਣੀ ਹੋਊਗੀ। ਇਹ ਸਾਰੀਆਂ ਚੀਜ਼ਾਂ ਨਿੱਕੀਆਂ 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 ਨਿੱਕੀਆਂ, ਜ਼ਰੂਰੀ ਨਹੀਂ ਵੀ ਆਪਣੇ ਵਿਰਾਸਤ ਨੂੰ ਯਾਦ ਰੱਖਦੀਆਂ ਨੇ। ਕਈ ਵਾਰ ਇਹ ਨਿੱਕੀਆਂ ਚੀਜ਼ਾਂ ਜਿਹੜੀਆਂ ਅੱਜ ਤੁਸੀਂ ਦਿਮਾਗ 'ਚ ਵਾੜ ਲਈਆਂ ਤੇ ਹੋ ਸਕਦਾ 5-7 ਸਾਲਾਂ ਬਾਅਦ ਤੁਸੀਂ ਕਿਤੇ ਜਾ ਕੇ ਕਹੋ ਵੀ ਜੀ ਅਸੀਂ ਪੰਜਾਬੀ ਹਾਂ, ਤੇ ਤੁਹਾਡਾ ਇਮਤਿਹਾਨ ਹੋਵੇ ਤੇ ਤੁਹਾਨੂੰ ਇਹੀ ਗੱਲਾਂ ਪੁੱਛ ਲਈਆਂ ਜਾਣ ਤੇ ਤੁਸੀਂ ਉਹ ਇਮਤਿਹਾਨ ਪਾਸ ਕਰ ਸਕਦੇ ਹੋ। ਹਰ ਨਿੱਕੀ ਚੀਜ਼ ਨੂੰ ਵੱਡੀ ਸਮਝ ਕੇ ਜੇ ਤੁਸੀਂ ਦਿਲ 'ਚ ਰੱਖੋਗੇ ਤਾਂ ਬਹੁਤ ਅੱਗੇ ਜਾਓਗੇ। ਮੈਨੂੰ ਗਾਉਣਾ ਵੀ ਨਹੀਂ ਕਦੇ ਆਇਆ, ਸ਼ਕਲੋਂ ਸੂਰਤ ਵੀ ਰੱਬ ਨੇ ਠੀਕ ਠੀਕ ਜਿਹੀ ਦਿੱਤੀ ਸੀ, ਪਰ ਮੇਰੀ ਇੱਕ ਨੇਚਰ ਸੀ ਮੈਮ ਵੀ ਮੈਂ ਹਰ ਨਿੱਕੀ ਚੀਜ਼ ਨੂੰ ਵੱਡਾ ਸਮਝ ਕੇ ਆਪਣੇ ਦਿਲ ਦੇ ਅੰਦਰ ਰੱਖਦੀ ਸੀ। ਹਰ ਨਿੱਕੀ ਚੀਜ਼, ਜਿਹੜੀ ਚੁੱਲ੍ਹੇ ਦੀ ਸੁਆਹ ਹੁੰਦੀ ਹੈ, ਮੈਂ ਆਪਦੀ ਮੰਮਾ ਨੂੰ ਹੈਰਾਨ ਮੰਨਦੀ ਹਾਂ ਵੀ ਉਹ ਇੱਕ ਪੇਂਡੂ ਲੇਡੀ ਸੀ, ਪਰ ਜਦੋਂ ਉਹਨੇ ਭਾਂਡੇ ਮਾਂਜਣੇ ਤੇ ਉਹਨਾਂ ਨੇ ਸਾਨੂੰ ਕਹਿ ਦੇਣਾ ਵੀ ਗਲਵਜ਼ ਚੜ੍ਹਾ ਲਓ।
ਤੇ ਉਹ ਸੁਆਹ ਦੇ ਅੰਦਰ ਉਹਨਾਂ ਨੇ ਥੋੜ੍ਹੀ ਜਿਹੀ ਸਰਫ ਮਿਕਸ ਕਰ ਦੇਣੀ ਤੇ ਥੋੜ੍ਹਾ ਜਿਹਾ, ਅੱਜ ਆਪਾਂ ਬੇਕਿੰਗ ਪਾਊਡਰ ਕਹਿ ਦਿੰਦੇ ਹਾਂ, ਉਹਨੂੰ ਸੋਡਾ ਕਹਿੰਦੇ ਹੁੰਦੇ ਸੀ ਪਿੰਡਾਂ 'ਚ, ਖੇਸ ਧੋਂਦੇ ਜਦੋਂ, ਦਰੀਆਂ ਧੋਂਦੇ, ਤੇ ਉਹ ਸੋਡੇ ਨੂੰ ਵਿੱਚ ਮਿਕਸ ਚੂੰਡੀ ਭਰ ਕਰ ਦੇਣਾ ਤੇ ਉਹਦੇ ਨਾਲ ਪਿੱਤਲ ਦੇ ਪਤੀਲੇ, ਬਾਲਟੀਆਂ ਐਨੇ ਕੁ ਚਮਕਦੇ ਭਰਤ ਦੇ ਪਤੀਲੇ ਵੀ ਅਸੀਂ ਖੁਦ ਹੈਰਾਨ ਹੋ ਜਾਂਦੇ ਤੇ ਸਾਡੇ ਹੱਥਾਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਸੀ। ਅੱਜ ਜੇ ਮੈਨੂੰ ਕੋਈ ਕਹਿੰਦਾ ਵੀ ਤੁਸੀਂ ਇੰਨੇ ਸਚਿਆਰੇ ਕਿਵੇਂ ਹੋ, ਉਸ ਪੜਾਅ ਤੇ ਪਹੁੰਚ ਕੇ ਤੁਸੀਂ ਇੰਨੇ ਕੰਮ ਕਿਵੇਂ ਜਾਣਦੇ ਹੋ, ਇਹ ਤਾਂ ਸਾਰਾ ਜਿਹੜਾ ਸਿਹਰਾ ਮੇਰੀ ਮੰਮਾ ਤੇ ਜਾਂਦਾ ਹੈ ਤੇ ਉਦੋਂ ਬਾਅਦ ਸਿਹਰਾ ਉਸ ਪਰਮਾਤਮਾ ਤੇ ਜਾਂਦਾ ਜਿਨ੍ਹਾਂ ਨੇ ਮੈਨੂੰ ਉਹ ਮਾਂ ਦਿੱਤੀ। ਫਿਰ ਉਸ ਤੋਂ ਬਾਅਦ ਸਿਹਰਾ ਜਾਂਦਾ ਪਰਮਾਤਮਾ ਨੇ ਜਿਹੜਾ ਮੈਨੂੰ ਦਿਮਾਗ ਦਿੱਤਾ ਕਿ ਜਿਵੇਂ ਜਿਵੇਂ ਮੇਰੀ ਮਾਂ ਦੱਸਦੀ ਗਈ, ਮੈਂ ਅੱਜ ਤੱਕ ਉਹਨੂੰ ਸੰਭਾਲੀ ਬੈਠੀ। ਅੱਜ ਨਾਲੇ ਬੁਣਨ ਤੋਂ ਲੈ ਕੇ ਦਰੀਆਂ ਬਣਵਾ ਲਓ, ਖੇਸ ਬਣਵਾ ਲਓ, ਨਾਲੇ ਬਣਵਾ ਲਓ, ਪੱਖੀਆਂ ਬਣਵਾ ਲਓ, ਹਰ ਤਰ੍ਹਾਂ ਦੀ ਕਢਾਈ ਮੇਰੇ ਤੋਂ ਕਰਵਾ ਲਓ। ਗਾਇਕੀ ਦੇ ਨਾਲ ਨਾਲ ਤਰਪਾਈ, ਮੇਰਾ ਖਿਆਲ ਟੇਲਰ ਨਹੀਂ ਉਦਾਂ ਦੀ ਕਰਦਾ ਹੋਣਾ ਜਿੱਦਾਂ ਦਾ ਮੈਂ ਕਰਦੀ ਹਾਂ। ਬਟਨ, ਲੇਡੀਜ਼ ਕੀ ਕਰਦੀਆਂ, ਕੱਪੜੇ ਧੋਤੇ ਜਾਂ ਦਾੜ ਦਾੜ ਥਾਪੇ ਮਾਰੇ, ਸ਼ਰਟਾਂ ਰੱਖ ਦਿੱਤੀਆਂ। ਜਦੋਂ ਬੰਦਾ ਡਿਊਟੀ ਤੇ ਜਾਂਦਾ ਉਦੋਂ ਦੇਖਦਾ ਵੀ ਬਟਨ ਕਿੱਥੇ ਹੈ। ਜਿਹੜੀ ਪੂਰੀ ਕੰਪਲੀਟ ਲੇਡੀ ਹੈ, ਉਹ ਜਦੋਂ ਕੱਪੜਿਆਂ ਦੀ ਤਹਿ ਮਾਰੂਗੀ ਉਦੋਂ ਤਰਪਾਈ ਵੀ ਵੇਖੂਗੀ ਤੇ ਬਟਨ ਵੀ ਵੇਖੂਗੀ ਵੀ ਕਿਤੇ ਕੋਈ ਬਟਨ ਤਾਂ ਨਹੀਂ ਟੁੱਟਿਆ ਜਾਂ ਕੋਈ ਤਰਪਾਈ ਵੀ। ਐਟ ਏ ਟਾਈਮ ਭੱਜਣ ਭਜਾਉਣ ਨਾਲੋਂ ਜਿਹੜੀਆਂ ਚੀਜ਼ਾਂ ਆਪਾਂ ਟਾਈਮ ਤੇ ਕਰ ਲੈਂਦੇ ਹਾਂ, ਉਹ ਜ਼ਿੰਦਗੀ 'ਚ ਸੁੱਖ ਦਾ ਕਾਰਨ ਬਣਦੀਆਂ ਨੇ। ਤੇ ਇੱਕ ਗੁੜੀਆ ਨੱਚ ਰਹੀ ਸੀ, ਹਾਂ, ਮੈਨੂੰ ਉਹ ਇੰਨੀ ਪਿਆਰੀ ਲੱਗੀ। ਕਿਉਂ ਲੱਗੀ? ਕਿਉਂਕਿ ਜਿਹੜਾ ਗੀਤ ਸੀ ਉਹਦੇ ਅੰਗਾਂ 'ਚ ਨਹੀਂ ਸੀ, ਉਹਦੇ ਦਿਮਾਗ 'ਚ ਸੀ। ਉਹ ਜਿਵੇਂ ਜਿਵੇਂ ਗੀਤ ਕਹਿੰਦਾ ਸੀ ਉਵੇਂ ਉਵੇਂ ਦਿਮਾਗ ਉਹਦਾ ਨੱਚਦਾ ਸੀ। ਬਾਕੀ ਜਦੋਂ ਜਨਾਨੀਆਂ ਘਰੋਂ ਬਾਹਰ ਨਿਕਲਦੀਆਂ ਨੇ, ਸਾਰਾ ਕੁਝ ਪਿੱਛੇ ਛੱਡ ਕੇ ਜਦੋਂ ਮਸਤ ਮਲੰਗਾ ਵਾਂਗੂ ਨੱਚਦੀਆਂ ਨੇ, ਮੈਨੂੰ ਬਹੁਤ ਵਧੀਆ ਲੱਗਦਾ। ਸਹੀ ਮਾਇਨੇ 'ਚ ਤੀਆਂ ਦਾ ਤਿਉਹਾਰ ਸਾਡੇ ਬਜ਼ੁਰਗਾਂ ਨੇ ਬਣਾਇਆ ਹੀ ਤਾਂ ਸੀ। ਥੋੜ੍ਹਾ ਜਿਹਾ। ਤੀਆਂ ਦਾ ਤਿਉਹਾਰ ਭੈਣ ਜੀ ਕਿਉਂ ਬਣਾਇਆ ਸੀ? ਇਹ ਨਹੀਂ ਵੀ ਇਕੱਲਾ ਨੱਚਣ ਕੁੱਦਣ ਬੋਲੀਆਂ ਲਈ ਬਣਾਇਆ ਸੀ। ਉਦੋਂ ਕੀ ਹੁੰਦਾ ਸੀ, ਜਦੋਂ ਤੀਆਂ ਦਾ ਸਾਡੇ ਬਜ਼ੁਰਗ, ਸਭ ਤੋਂ ਵੱਡੇ ਵੈਦ, ਸਭ ਤੋਂ ਵੱਡੇ, ਇਹ ਲਾ ਲਓ ਐਸਟ੍ਰੋਲੋਜਰ ਲਾ ਲਓ, ਹਨਾ, ਸਭ ਤੋਂ ਵੱਡੇ, ਜਿਵੇਂ ਬਾਬਾ ਰਾਮਦੇਵ ਕਰਾਉਂਦੇ ਨੇ, ਮੈਡੀਟੇਸ਼ਨ ਕਰਾਉਂਦੇ ਨੇ, ਸਾਡੇ ਬਜ਼ੁਰਗਾਂ ਕੋਲੇ ਪਹਿਲਾਂ ਹੀ ਸੀ। ਉਦੋਂ ਊਠਾਂ ਤੇ ਗੱਡੀਆਂ ਤੇ ਬਰਾਤ ਜਾਂਦੀ ਸੀ ਤੇ ਕੁੜੀ ਇੱਕ ਵਾਰੀ ਜਦੋਂ ਊਠ ਤੇ ਬਹਿ ਜਾਂਦੀ ਸੀ, ਸਾਲ ਬਾਅਦ ਆਉਂਦੀ ਸੀ ਤੇ ਸਾਰਾ ਸਾਲ ਘੁੰਡ 'ਚ ਰਹਿੰਦੀ ਸੀ। ਕਿਤੇ ਜਦੋਂ ਉਹਦੇ ਬੱਚੇ ਵਿਆਹੇ ਜਾਂਦੇ ਸੀ, ਉਦੋਂ ਘੁੰਡ ਚੱਕਿਆ ਜਾਂਦਾ ਸੀ ਉਹਦਾ, ਫਿਰ ਉਹ ਥੋੜ੍ਹੀ ਜਿਹੀ ਰਿਲੈਕਸ ਜ਼ਿੰਦਗੀ ਜਿਉਂਦੀ ਸੀ। ਨਹੀਂ, ਸਾਰੇ ਬੱਚੇ, ਉਹਦੇ ਬੱਚੇ ਵਿਆਹੁਣ ਤੱਕ ਉਹ ਘੁੰਡ 'ਚ ਰਹਿੰਦੀ ਸੀ। ਨਾ ਸੱਸ ਮੂਹਰੇ ਬੋਲਣਾ, ਬੰਦੇ ਸੀ ਜਿਹੜੇ ਉਹ ਬਾਹਰ ਰਹਿੰਦੇ ਸੀ, ਇੱਕ ਘੁੱਟਣ ਵਾਲੀ ਜ਼ਿੰਦਗੀ ਹੁੰਦੀ ਸੀ, ਰਿਲੈਕਸ ਨਹੀਂ ਹੁੰਦੀ ਸੀ। ਉਹਨੂੰ ਸਹੀ ਮਾਇਨੇ 'ਚ ਆਪਦੇ ਹਸਬੈਂਡ ਦਾ ਚਿਹਰਾ ਵੀ ਚੰਗੀ ਤਰ੍ਹਾਂ ਯਾਦ ਨਹੀਂ ਹੁੰਦਾ ਸੀ ਵੀ ਕਿੱਦਾਂ ਦਾ, ਬਸ ਐਂ ਨਿਸ਼ਾਨੀ ਜਿਹੀ ਯਾਦ ਹੁੰਦੀ ਸੀ ਵੀ ਕਿਉਂ ਇੱਥੋਂ ਤੱਕ ਘੁੰਡ ਰਹਿੰਦਾ ਸੀ ਤੇ ਬੰਦਿਆਂ ਨੂੰ ਅੰਦਰ ਆਉਣ ਦੀ ਇਜਾਜ਼ਤ। ਉਦੋਂ ਫਿਰ ਇਹ ਤੀਆਂ ਸਾਡੇ ਬਜ਼ੁਰਗਾਂ ਨੇ ਬਣਾਈਆਂ ਵੀ ਜਿਹੜੀਆਂ ਸਾਡੇ ਘਰੇ ਧੀਆਂ ਨੂੰਹ ਬਣ ਕੇ ਆਈਆਂ ਨੇ, ਉਹ ਆਪਦੇ ਪੇਕੀ ਜਾਣਗੀਆਂ ਤੇ ਜਿਹੜੀਆਂ ਸਾਡੀਆਂ ਬੇਟੀਆਂ ਨੂੰਹ ਬਣ ਕੇ ਗਈਆਂ ਨੇ, ਉਹ ਸਾਡੇ ਘਰੇ ਆਉਣਗੀਆਂ। ਫਿਰ ਉਹ ਇੱਕ ਮਹੀਨਾ ਗੁਲਗੁਲੇ, ਮੱਠੀਆਂ, ਮਾਲਪੂਰੇ, ਹੈ ਨਾ ਜੀ, ਇਹ ਖਾਣਗੀਆਂ, ਗੁੜ ਵਾਲੇ ਚੌਲ ਖਾਣਗੀਆਂ, ਗੁੜ ਵਾਲੀਆਂ ਸੇਵੀਆਂ ਖਾਣਗੀਆਂ, ਇੱਕ ਪੂਰੀ ਡਾਈਟ। ਸਹੁਰਿਆਂ ਦੇ ਭਾਵੇਂ ਪੂਰਾ ਹੀ ਹੋਵੇ, ਜਦੋਂ ਸੱਸ ਸਾਹਮਣੇ ਬੈਠੀ ਹੋਵੇ ਨਾ, ਤੇ ਫਿਰ ਦੋ ਦੀ ਥਾਂ ਤੇ ਇੱਕ ਹੀ ਖਾਧੀ ਜਾਂਦੀ ਹੈ। ਇੱਕ ਬਹੁਤ ਤਕੜੀ ਸੱਚਾਈ ਹੈ, ਭਾਵੇਂ ਉਹ ਕੁਛ ਨਾ ਕਹੇ। ਜਿਹੜਾ ਪਹਿਲਾਂ ਵਾਲਾ ਡਰ ਸੀ, ਹੁਣ ਨਹੀਂ। ਹੁਣ ਜ਼ਮਾਨਾ ਬਹੁਤ ਅੱਗੇ ਵਧ ਗਿਆ। ਹੁਣ ਜਿਹੜੀਆਂ ਮਦਰ ਇਨ ਲਾ ਨੇ, ਉਹ 50% ਚੇਂਜ ਹੋ ਗਈ, ਬਾਹਲੀਆਂ ਨਹੀਂ, 50%। ਅੱਜ ਹੀ ਮੈਂ ਸਵੇਰੇ ਇੱਕ ਗੱਲ ਕੀਤੀ, ਸਾਡੇ ਮਤਲਬ ਇੱਕ ਲੇਡੀ ਆਉਂਦੀ ਆ, ਮੈਂ ਉਹਦੇ ਮੂੰਹ ਵੱਲ ਝਾਕਾਂ, ਕਹਿੰਦੀ, "ਹਾਂ, ਲੈ, ਹੁਣ ਮੇਰੀ ਨੂੰਹ ਰੱਖੜੀਆਂ ਬੰਨ੍ਹਣ ਜਾ ਵੜੂਗੀ।" ਤੇ ਮੈਂ ਕਿਹਾ, ਫਿਰ ਉਹਨੇ ਜਾਣਾ ਹੀ ਆ, ਉਹਦੇ ਭਰਾ ਨੇ, ਉਹਦੇ ਪੇਕੇ ਨੇ। "ਨਾ ਨਾ, ਬਸ ਫਿਰ ਕੰਮ 2-3 ਦਿਨ ਰਹਿ ਜਾਊਗਾ।" ਕੰਮ ਸਾਰੀ ਜ਼ਿੰਦਗੀ ਕਰਨੇ ਆ, ਤਿਉਹਾਰ ਮੁੜ ਕੇ ਨਹੀਂ ਆਉਂਦੇ। ਮੈਂ ਤਾਂ ਕਿਹਾ ਵੀ 50% ਲੇਡੀਜ਼ ਹਾਲੇ ਬਦਲਣ ਵਾਲੀਆਂ ਰਹਿੰਦੀਆਂ ਨੇ, 50% ਹੈ ਜਿਹੜੀਆਂ ਉਹ ਬਦਲ ਗਈਆਂ। ਤੇ ਜਦੋਂ ਪੀਂਘ ਪਾਉਂਦੀਆਂ ਸੀ, ਹੁਣ ਤਾਂ ਆਪਾਂ ਆਰਟੀਫਿਸ਼ੀਅਲ ਪੀਂਘ ਪਾਉਂਦੇ ਆ, ਉਹ ਛੱਪੜਾਂ ਤੇ ਜਾ ਕੇ ਤਰਵੈਣੀ ਹੁੰਦੀ ਸੀ, ਪਿੱਪਲ, ਬੋਹੜ ਤੇ ਨਿੰਮ। ਉਹਦੇ ਚੋਂ ਜਿਹੜੀ ਹਵਾ ਵਗਦੀ ਸੀ, ਤੁਹਾਨੂੰ ਪਤਾ ਪਿੱਪਲ 24 ਘੰਟੇ ਆਕਸੀਜਨ ਦਿੰਦਾ। ਪਿੱਪਲ ਨੂੰ ਆਪਾਂ ਮੇਨ ਕਿਉਂ ਰੱਖਦੇ ਹਾਂ? ਬਹੁਤ ਘੱਟ ਹੁੰਦਾ, ਪਰ 24 ਘੰਟੇ ਆਕਸੀਜਨ ਦਿੰਦਾ। ਬਾਕੀ ਦਰਖਤ 12 ਘੰਟੇ ਆਕਸੀਜਨ ਦਿੰਦੇ ਆ, 12 ਘੰਟੇ ਕਾਰਬਨ ਹਾਈਡਰੋਜਨ ਛੱਡਦੇ ਨੇ। ਪਰ ਇਹ ਇੱਕ ਪਿੱਪਲ ਐਸਾ ਦਰਖਤ ਹੈ ਜਿਹੜਾ 24 ਦੇ 24 ਘੰਟੇ ਆਕਸੀਜਨ ਛੱਡਦਾ ਹੈ। ਤੇ ਸਾਡੇ ਬਜ਼ੁਰਗ ਇੱਕ ਮੈਡੀਟੇਸ਼ਨ ਦੇ ਤੌਰ ਤੇ ਕਮਲ ਰੱਖਦੇ ਸੀ ਵੀ ਇੱਕ ਮਹੀਨਾ ਜਦੋਂ ਕੁੜੀਆਂ ਪੀਂਘ ਚੜ੍ਹਾਉਂਦੀਆਂ ਸੀ, ਜਦੋਂ ਦੱਬ ਕੇ ਉਹ ਪੀਂਘ ਚੜ੍ਹਾਉਂਦੀਆਂ ਸੀ, ਆਹ ਲੰਗਸ ਦੇ ਅੰਦਰ ਪੂਰੀ ਆਕਸੀਜਨ ਜਾਂਦੀ ਸੀ। ਪੂਰੀ ਸਾਲ ਦੀ ਆਕਸੀਜਨ ਉਹ ਇੱਕ ਮਹੀਨੇ ਚ ਲੈ ਜਾਂਦੀਆਂ ਸੀ। ਉਹ ਮੈਂਟਲੀ ਤੌਰ ਤੇ ਵੀ ਪ੍ਰਿਪੇਅਰ ਹੋ ਜਾਂਦੀਆਂ ਸੀ, ਉਹ ਫਿਜ਼ੀਕਲ ਤੌਰ ਤੇ ਵੀ ਪ੍ਰਿਪੇਅਰ ਹੋ ਜਾਂਦੀਆਂ ਸੀ। ਦੋ ਤਰ੍ਹਾਂ ਦੀ ਖੁਰਾਕ ਲੈ ਕੇ ਉਹ ਵਾਪਸ ਸਹੁਰੇ ਜਾਂਦੀਆਂ ਸੀ। ਤਾਂ ਇਹ ਤੀਆਂ ਬਣਾਈਆਂ ਨੇ। ਤੇ ਫਿਰ ਬੋਲੀਆਂ ਰਾਹੀਂ ਉਹ ਸਾਰਾ ਗੁੱਭ ਗਵਾਟ ਘਟ ਜਾਂਦੀਆਂ ਸੀ, ਦਰਾਣੇ ਦਾ, ਜਠਾਣੇ ਦਾ, ਨਣਦ ਦਾ, ਸੱਸ ਦਾ, ਘਰ ਵਾਲੇ ਦਾ। ਸਿੱਧੂ ਸਾਹਿਬ ਵੀ ਬੈਠੇ ਨੇ। ਗੱਲ ਕਰਨ ਨੂੰ ਤਾਂ ਜੀ ਕਰਦਾ, ਹੁਣ ਕੀ ਕਰੀਏ, ਸਰਦਾਰ ਸਿਰ ਤੇ ਬੈਠਾ। ਪਰ ਮੈਂ ਇੱਕ ਬਹੁਤ ਕੌੜਾ ਸੱਚ ਕਹੂੰਗੀ, ਦੁਨੀਆ ਚੰਦ ਤੇ ਪਹੁੰਚ ਜੇ, ਔਰਤ ਭਾਵੇਂ ਡੀਸੀ ਕਿਉਂ ਨਾ ਲੱਗ ਜੇ, ਜਿੱਥੇ ਪ੍ਰਧਾਨ ਮੰਤਰੀ ਕਿਉਂ ਨਾ ਬਣ ਜੇ, ਜਿਹੜੀ ਔਰਤ ਹੈ, ਘਰ ਵਾਲਾ ਜਦੋਂ ਐਂ ਝਾਕਦਾ ਨਾ ਤਾਂ ਉਹਦੇ ਸਾਹ ਖੁਸ਼ਕ ਹੋ ਜਾਂਦੇ। ਸਹੀ, ਇਹ ਇੱਕ ਸੱਚ ਹੈ। ਮੈਂ ਬਹੁਤ ਦੁਨੀਆ 'ਚ ਮੈਂ ਹਰ ਜਗ੍ਹਾ ਦੇਖ ਲਈ। ਵਿਆਹ ਤੋਂ ਬਾਅਦ ਮੈਂ ਆਪਣੀ ਬੇਟੀ ਨੂੰ ਕਹਿੰਦੀ ਹੁੰਦੀ ਹਾਂ, ਨੱਚ ਲਾ, ਕੁੱਦ ਲਾ, ਭੰਨ ਤੋੜ ਲਾ, ਜਿੰਨਾ ਕੁਝ ਭੰਨਿਆ ਤੋੜਿਆ ਜਾਂਦਾ, ਇੰਜੋਏ ਕਰ ਜ਼ਿੰਦਗੀ ਨੂੰ। ਉਹ ਤੋਂ ਬਾਅਦ ਚਮਚਾ ਵੀ ਟੁੱਟਿਆ ਨਾ ਤੇ ਉਹਦਾ ਲੇਖਾ ਜੋਖਾ ਤੇਰੇ ਤੋਂ ਮੰਗਿਆ ਜਾਊਗਾ। ਇੱਕ ਕੌੜਾ ਸੱਚ ਹੈ, ਕੋਈ ਕਹਿ ਦਿੰਦਾ ਹੈ, ਕੋਈ ਨਹੀਂ ਕਹਿੰਦਾ। ਪਰਮਾਤਮਾ ਨੇ ਮੈਨੂੰ ਬਹੁਤ ਵੱਡੀ ਪਦਵੀ ਦਿੱਤੀ ਹੈ। ਮੇਰੀਆਂ ਭੈਣਾਂ ਪਿਆਰ ਕਰਦੀਆਂ, ਸਾਡੇ ਬਜ਼ੁਰਗ ਪਿਆਰ ਕਰਦੇ ਆ। ਪੰਜਾਬ ਦੇ ਅੰਦਰ ਇੱਕ ਸਾਫ਼ ਸੁਥਰੀ ਗਾਇਕਾ ਦਾ ਮੈਨੂੰ ਰੁਤਬਾ ਮਿਲਿਆ, ਪਰ ਖੁੱਲ੍ਹ ਕੇ ਜ਼ਿੰਦਗੀ ਜਿਉਂ ਮੈਂ ਵੀ ਨਹੀਂ ਜਿਉ ਸਕਦੀ। ਕਿਉਂ? ਕਿਉਂਕਿ ਆਪਣਾ ਕਲਚਰ ਹੀ ਇਦਾਂ ਦਾ ਵੀ ਘਰ ਵਾਲੀ ਦੀ ਗੱਲ ਮੰਨਣੀ, ਸੱਸ ਦੀ ਗੱਲ ਮੰਨਣੀ।
ਹੈ ਨਾ? ਇਹ ਚੀਜ਼ਾਂ ਆਪਣੇ ਵਿਰਸੇ ਚੋਂ ਚਾਹੀਦੀਆਂ ਵੀ ਹੈ ਤੇ ਨਹੀਂ ਵੀ ਚਾਹੀਦੀਆਂ। ਚਾਹੀਦੀਆਂ ਉਦੋਂ ਹੈ ਜਦੋਂ ਔਰਤ ਕੋਲੇ ਟਾਈਮ ਹੈ, ਨਹੀਂ ਉਦੋਂ ਚਾਹੀਦੀਆਂ। ਟੀਚਰ ਵੀ ਭਾਲਦੇ ਆ ਲੱਗੀ ਵੀ 50,000 ਰੁਪਇਆ ਤਨਖਾਹ ਵੀ ਹੋਣੀ ਚਾਹੀਦੀ ਹੈ, 60-70 ਹਜ਼ਾਰ ਰੁਪਇਆ, ਤੇ ਸੋਹਣੀ ਵੀ ਫੁੱਲ ਚਾਹੀਦੀ ਹੈ, ਦਾਜ ਵੀ ਪੂਰਾ ਹੋਣਾ ਚਾਹੀਦਾ ਹੈ ਨਾ। ਹਰ ਗੁਣ ਜਿਹੜੀ ਸਾਡੀ ਕੁੜੀ ਸਾਡੇ ਮੁੰਡੇ ਦੇ ਲੜ ਲੱਗੂਗੀ, ਉਹਦੇ 'ਚ ਹਰ ਗੁਣ ਹੋਣਾ ਚਾਹੀਦਾ। ਪਰ ਆਪਦਾ ਮੁੰਡਾ ਕਦੇ ਫਰੋਲਿਆ ਵੀ ਉਹਦੇ 'ਚ ਕੀ ਗੁਣ? ਬਸ ਵੀ ਮੁੰਡਾ ਹੈ ਉਹ, ਬਸ ਐਦੋਂ ਗਾਂਹ ਕੁਛ ਨਹੀਂ, ਸਟਾਪ ਹੈ ਵੀ ਉਹ ਮਰਦ ਹੈ। ਪਰ ਮੈਂ ਇਹ ਕਹਿੰਦੀ ਹੁੰਦੀ ਆ ਵੀ ਜੇ ਤੁਹਾਡਾ ਬੱਚਾ ਨਸ਼ਾ ਕਰਦਾ, ਇੱਕ ਮਾਂ-ਬਾਪ 'ਚ ਬਹੁਤ ਤਕੜੀ ਸੋਚ ਹੈ ਵੀ ਜੇ ਸਾਥੋਂ ਨਹੀਂ ਸੁਧਰਦਾ ਜੀ, ਇਹਦਾ ਵਿਆਹ ਕਰ ਦਿਓ, ਬਗਾਨੀ ਆ ਕੇ ਆਪੇ ਸੁਧਾਰ ਲਊ। ਉਹ ਜਦੋਂ ਜੰਮਣ ਵਾਲਿਆਂ ਤੋਂ ਨਹੀਂ ਸੁਧਰਿਆ ਤੇ ਬਗਾਨੀ ਵਿਚਾਰੀ ਮਲੂਕ ਧੀ ਆ ਕੇ ਤਾਂ ਉਹਨੂੰ ਕੀ ਸੁਧਾਰੂਗੀ? ਉਹਦੀ ਜ਼ਿੰਦਗੀ ਖਤਮ ਕਰ ਦਿੰਦੇ। ਕਿਉਂ? ਕਿਉਂਕਿ ਮਾਂ-ਬਾਪ ਤੋਂ ਬੱਚਾ ਫੇਰ ਵੀ ਡਰਦਾ ਹੁੰਦਾ ਤੇ ਘਰ ਵਾਲੀ ਤੇ ਤਾਂ ਉਹਦਾ ਪੂਰਾ ਰੋਹਬ ਹੁੰਦਾ। ਉਹਨੂੰ ਪਿੱਛੋਂ ਕਲਚਰ ਚੋਂ ਇੱਕ ਚੀਜ਼ ਸਿਖਾਈ ਗਈ ਹੁੰਦੀ ਹੈ ਵੀ ਜਨਾਨੀ ਪੈਰ ਦੀ ਜੁੱਤੀ ਹੈ। ਆਮ ਕਰਕੇ ਜਦੋਂ 10 ਬੰਦੇ ਭੈਣ ਜੀ ਬਹਿੰਦੇ ਆ ਨਾ, ਮੈਂ ਸਟੇਜ ਤੇ ਵੀ ਗੱਲ ਕਹਿਨੀ ਆ, ਉਹ ਕਹਿੰਦੇ ਵੀ ਜਨਾਨੀ ਦਾ ਕੀ ਹੈ ਯਾਰ, ਇਹਦੀ ਮੱਤ ਤਾਂ ਗਿੱਚੀ ਪਿੱਛੇ ਹੈ। ਆਪਣੇ ਮੁਤਾਬਕ ਤਾਂ ਆਪਣੀ ਮੱਤ ਇੱਥੇ ਹੀ ਹੈ, ਪਰ ਮਰਦ ਪ੍ਰਧਾਨ ਸਮਾਜ ਮੁਤਾਬਕ ਇੱਥੇ ਲਾ ਲਓ। ਫਿਰ ਮੈਂ ਕਹਿੰਦੀ ਹੁੰਦੀ ਵੀ ਸਵੇਰੇ ਉੱਠ ਕੇ ਅਰਦਾਸ ਕਰਿਆ ਕਰੋ, ਇਹ ਸਾਡੀ ਮੱਤ ਇੱਥੇ ਹੀ ਰਵੇ, ਇੱਥੇ ਨਾ ਆ ਜੇ। ਜਿੱਦਣ ਇੱਥੇ ਆ ਗਈ ਨਾ ਵੀਰ ਜੀ, ਉਦਣ ਘਰ ਨਹੀਂ ਵਸਣਾ। ਉਦਣ ਸਵੇਰ ਦੀ ਕਹੀ ਸ਼ਾਮ ਨੂੰ ਨਹੀਂ ਭੁੱਲੀ ਜਾਣੀ ਤੇ ਸ਼ਾਮ ਦੀ ਕਹੀ ਸੁਬਾਹ ਨਹੀਂ ਭੁੱਲੀ ਜਾਣੀ, ਫਿਰ ਇੱਕ ਇੱਕ ਲੇਖੇ ਜੋਖੇ ਲਈ ਜਾਣਗੇ। ਇਸੇ ਕਰਕੇ ਰੱਬ ਦਾ ਸ਼ੁਕਰੀਆ ਅਦਾ ਕਰਿਆ ਕਰੋ ਵੀ ਜਿਵੇਂ ਅਸੀਂ ਸੋਚਦੇ ਹਾਂ ਇੱਥੇ ਹੀ ਹੈ। ਸਾਰੀ ਸ੍ਰਿਸ਼ਟੀ, ਤੁਸੀਂ ਨੱਚਦੇ ਹੋ, ਕੁੱਦਦੇ ਹੋ, ਜਦੋਂ ਇੰਜੋਏ ਕਰਦੇ ਹੋ, ਮੈਨੂੰ ਬਹੁਤ ਵਧੀਆ ਲੱਗਦਾ ਸੱਚੀ ਵੀ ਸ਼ੁਕਰ ਹੈ ਔਰਤ ਖੁੱਲ੍ਹ ਕੇ ਹੱਸਣ ਲੱਗੀ ਹੈ, ਔਰਤ ਪ੍ਰੋਗਰਾਮ ਕਰਾਉਣ ਲੱਗੀ ਹੈ, ਔਰਤ ਔਰਤ ਬਾਰੇ ਸੋਚਣ ਲੱਗੀ ਹੈ। ਜੋ ਮਨ ਭਾਉਂਦਾ ਆਪਾਂ ਪਹਿਨਣ ਲੱਗੇ ਹਾਂ, ਜੋ ਮਨ ਭਾਉਂਦਾ ਆਪਾਂ ਖਾਣ ਲੱਗੇ ਹਾਂ। ਸ਼ੁਕਰ ਹੈ ਪਰਮਾਤਮਾ ਦਾ। ਤੁਸੀਂ ਇਸੇ ਤਰ੍ਹਾਂ ਹੱਸਦੇ ਰਹੋ, ਤੀਆਂ ਲੱਗਦੀਆਂ ਰਹੋ, ਵਸਦੇ ਰਹੋ, ਸਦਾ ਸੁਹਾਗਣ ਰਹੋ, ਪੁੱਤਾਂ ਦੀਆਂ ਮਾਵਾਂ ਰਹੋ, ਵੀਰਾਂ ਦੀਆਂ ਭੈਣਾਂ ਰਹੋ। ਇੰਨਾ ਕੁ ਪਰਮਾਤਮਾ ਤੁਹਾਨੂੰ ਦੇਵੇ। ਐਜ਼ ਇੱਕ ਪੰਜਾਬੀ ਕਲਾਕਾਰ ਮੈਂ ਤੁਹਾਨੂੰ ਦੁਆ ਦਿੰਦੀ ਹਾਂ ਕਿ ਮੈਂ ਆਏ ਸਾਲ ਤੀਆਂ ਚ ਆਵਾਂ ਤੇ ਆਪਾਂ ਇੱਦਾਂ ਹੀ ਨੱਚੀਏ ਕੁੱਦੀਏ, ਕਿਸੇ ਦੀਆਂ ਅੱਖਾਂ 'ਚ ਉਦਾਸੀ ਨਾ ਹੋਵੇ ਤੇ ਬੁੱਲ੍ਹਾਂ ਤੇ ਝੂਠੀ ਮੁਸਕਾਨ ਨਾ ਹੋਵੇ। ਮੈਂ ਇਹੋ ਜਿਹੇ ਚਿਹਰੇ ਵੀ ਦੇਖੇ ਜਿਨ੍ਹਾਂ ਦੇ ਅੱਖਾਂ 'ਚ ਉਦਾਸੀ ਹੈ ਤੇ ਬੁੱਲ੍ਹ ਮੁਸਕਰਾ ਰਹੇ ਨੇ। ਕਿਉਂ ਭੈਣ ਜੀ? ਅੱਖਾਂ 'ਚ ਉਦਾਸੀ ਹੈ, ਪਰ ਬੁੱਲ੍ਹ ਮੁਸਕਰਾ ਰਹੇ ਨੇ। ਨਹੀਂ, ਜ਼ਿੰਦਗੀ 'ਚ ਉੱਠੋ। ਇੰਨੇ ਸਾਲ ਆਪਾਂ ਘੁਟਨ 'ਚ ਜਿਉ ਲਏ, ਕੀ ਮਿਲਿਆ?
ਹਾਂ, ਕੋਈ ਐਸਾ ਕਦਮ ਨਾ ਚੁੱਕੋ ਵੀ ਜਿਹਦੇ ਨਾਲ ਆਪਣੀ ਬਾਪ ਦੀ ਮੁੱਛ ਨੂੰ ਦਾਗ ਲੱਗੇ, ਆਪਣੇ ਭਰਾ ਦੀ ਮੁੱਛ ਨੂੰ ਦਾਗ ਲੱਗੇ, ਜਾਂ ਜਿਹਦੇ ਨਾਲ ਆਪਾਂ ਸਾਰੀ ਜ਼ਿੰਦਗੀ ਕੱਟਣੀ ਹੈ ਉਹ ਚਾਰ ਬੰਦਿਆਂ 'ਚ ਖੜ ਨਾ ਸਕੇ। ਬਸ ਆਪਣੇ ਮਨ ਨੂੰ ਤਸੱਲੀ ਹੋਵੇ ਵੀ ਅਸੀਂ ਆਹ ਕੰਮ ਮਾੜਾ ਨਹੀਂ ਕਰ ਰਹੇ, ਬਾਕੀ ਜੋ ਕੰਮ ਤੁਹਾਡਾ ਜੀ ਕਰਦਾ ਉਹ ਕਰੋ। ਬਾਕੀ ਮੈਂ ਪਹਿਰਾਵੇ ਤੇ ਬਹੁਤ ਮੈਨੂੰ ਦੁੱਖ ਵੀ ਆਉਂਦਾ ਹੁੰਦਾ ਹੈ। ਅੱਜ ਕੱਲ੍ਹ ਮੈਂ ਪਹਿਲਾਂ ਨਹੀਂ ਦੇਖਦੀ ਸੀ, 2 ਸਾਲ ਪਹਿਲਾਂ, ਹੁਣ ਦੇਖਣ ਲੱਗੀ ਹਾਂ ਵੀ ਪੈਸੇ ਤੇ ਵਿਊ ਨੇ ਸ਼ਰਮ ਹਿਆ ਕਿੱਲੇ ਤੇ ਟੰਗ ਲਈ। ਜੇ ਪਰਮਾਤਮਾ ਨੇ ਆਹ ਗੁਲਦਸਤਾ ਸੋਹਣਾ ਦਿੱਤਾ ਨਾ, ਇਹ ਆਪਣੇ ਲਈ ਦਿੱਤਾ, ਸੰਭਾਲ ਕੇ ਰੱਖਣ ਲਈ ਦਿੱਤਾ। ਤੇ ਇਹਨੂੰ ਵਿਊ ਤੇ ਪੈਸਾ ਕੀ ਚੀਜ਼ ਹੈ? ਇਹ ਤਾਂ ਰਾਜੇ ਸਿਕੰਦਰ ਵਰਗਿਆਂ ਕੋਲੇ ਹੁੰਦੇ। ਇੱਜ਼ਤ ਇੱਕ ਐਸੀ ਚੀਜ਼ ਹੈ ਜਿਹਦਾ ਕੋਈ ਮੁੱਲ ਹੀ ਨਹੀਂ। ਕੱਪੜਾ ਪਾਓ, ਸੋਹਣਾ ਲੱਗੇ, ਪਰ ਕੋਈ ਅੱਕ ਨਾ ਦਿਸੇ ਬਸ। ਜਦੋਂ ਤੀਆਂ 'ਚ ਪੂਰੇ ਪਾ ਕੇ ਆ ਕੇ ਤੁਸੀਂ ਆਪਾਂ ਕਿੰਨੇ ਸੋਹਣੇ ਲੱਗਦੇ ਆ। ਤੇ ਆਉਣ ਵਾਲੀ ਪੀੜ੍ਹੀ ਜੇ ਆਪਣਾ ਕਹਿਣਾ ਮੰਨ ਲੂਗੀ ਤਾਂ ਬਹੁਤ ਵਧੀਆ, ਨਹੀਂ ਫਿਰ ਆਪਾਂ ਤਾਂ ਅਰਦਾਸ ਕਰ ਸਕਦੇ ਹਾਂ ਵੀ ਸੱਚੇ ਪਾਤਸ਼ਾਹ ਆਉਣ ਵਾਲੀ ਪੀੜ੍ਹੀ ਨੂੰ ਸੁਮੱਤ ਬਖਸ਼ੀ, ਸਾਡਾ ਪੰਜਾਬੀ ਕਲਚਰ ਉਹਨਾਂ ਦੇ ਦਿਮਾਗ 'ਚ ਰੱਖੀ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ।
Jaswinder Kaur ma'am ਨੇ ਬਹੁਤ ਵਧੀਆ ਸਪੀਚ ਦਿੱਤੀ related to Teej and related to Punjab, that what will be happen in the upcoming future. Have a huge clapping for Jaswinder ma'am.
ਆ ਇੱਕ ਪੰਜਾਬਣ ਮੁਟਿਆਰ ਸਾਡੀ ਸੋਹਣੀ ਜੀ, ਮੈਂ ਤਾਂ ਕੰਮ ਲਈ ਕਹਿੰਦੀ ਹਾਂ, ਗਲੈਮਰ ਸੈਲੂਨ ਤਪਾ ਮੰਡੀ ਨਾ ਤਪਾ, ਤੁਸੀਂ ਠੰਡੇ ਹੋ ਇਹਨੂੰ
ਹੁਣੇ ਹੁਣੇ ਤੁਹਾਨੂੰ ਹੀ ਲੱਗੀ ਆ, ਹੁਣੇ ਮੇਰੇ ਗਲਾਸ ਲੱਗੇ ਉੱਤੇ।
ਗਲੈਮਰ ਸੈਲੂਨ ਨੇ ਜੀ ਤੇ ਕਿਰਨ ਡਿਜ਼ਾਈਨਰ ਤੋਂ ਜੀ। ਅੱਛਾ, ਤਾਂ ਹੀ ਤੁਸੀਂ ਇੰਨਾ ਸੋਹਣਾ ਸੂਟ ਪਾਇਆ। ਵੀ ਮੈਨੂੰ ਇੱਕ ਸ਼ਿਕਾਇਤ ਹੈ, ਤੁਸੀਂ ਸਾਰੇ ਸੋਹਣੇ ਸੋਹਣੇ ਸੂਟ ਪਾ ਕੇ ਆਏ ਹੋ ਤੇ ਮੇਰੇ ਵਾਲੇ ਸੂਟ ਕਿੱਥੇ ਗਏ ਸੀਗੇ? ਨਹੀਂ ਨਹੀਂ ਨਹੀਂ, ਜਿੰਨੇ ਮੈਨੂੰ ਸੂਟ ਪਸੰਦ ਆ ਉਦਾਂ ਦੇ ਸਾਰੇ ਚਾਹੀਦੇ ਆ।
ਅਸੀਂ ਦੇ ਦਾਂਗੇ, ਤੁਸੀਂ ਦੱਸੋ ਆਪਣਾ।
ਇੱਕ ਗੱਲ ਤੁਸੀਂ ਨੋਟ ਕੀਤੀ ਹੈ ਵੀ ਜਨਾਨੀ ਦਾ ਸੂਟਾਂ ਨਾਲ ਢਿੱਡ ਨਹੀਂ ਭਰਦਾ। ਮੈਂ ਅੱਜ ਨਵਾਂ ਪਾ ਕੇ ਆਈ ਹਾਂ, ਇਹਨਾਂ ਦਾ ਦਿੱਤਾ ਪਾ ਕੇ ਆਈ ਹਾਂ, ਪਰ ਹਲੇ ਵੀ ਮੇਰੀਆਂ ਲਾਲਾਂ ਸੂਟਾਂ ਤੇ ਨੇ। ਮੈਂ ਕਹਿੰਦੀ ਹਾਂ ਆਪਾਂ ਸੂਟ ਪਾਉਂਦੇ ਰਹੀਏ ਤੇ ਆਪਣੇ ਜਿਹੜੇ ਸਿਰ ਦੇ ਸੁਹਾਗ ਹੈ ਉਹ ਆਪਾਂ ਨੂੰ ਸੂਟ ਦਵਾਉਂਦੇ ਰਹੇ, ਆਪਣੇ ਬਾਪ ਆਪਣੇ ਭਰਾ।
ਇੱਕ ਦੋ ਵਾਰੀ ਬੋਲਦੇ ਵੀ ਰਹਿੰਦੇ ਨੇ ਕਿ ਤੁਹਾਡੀਆਂ ਅਲਮਾਰੀਆਂ ਨੂੰ ਸਾਹ ਨਹੀਂ ਆਉਂਦਾ, ਪਰ ਫਿਰ ਕਹਿ ਦਿੰਦੇ ਹਾਂ ਵੀ ਸੋਹਣੀਆਂ ਸਾਰਿਆਂ ਚੋਂ ਤੁਸੀਂ ਲੱਗੇ।
ਨਹੀਂ, ਮੈਂ ਕਹਿੰਦੀ ਜਿਹੜਾ ਪਰਸੋਂ ਮੰਨ ਲਓ 10 ਦਿਨ ਪਹਿਲਾਂ ਸੂਟ ਪਾਇਆ ਤੇ ਅੱਜ ਵਿਆਹ ਆ ਗਿਆ ਜੀ ਅਚਨਚੇਤ, ਤੇ ਜਨਾਨੀ ਟੈਨਸ਼ਨ 'ਚ ਬੈਠੀ ਹੁੰਦੀ ਹੈ ਵੀ ਕਿਹੜਾ ਸੂਟ ਪਾ ਕੇ ਜਾਵਾਂ, ਹੈ ਹੀ ਨਹੀਂ। ਇਹ ਮੇਰੇ ਨਾਲ ਵੀ ਆਹੀ ਹਾਲ ਹੁੰਦਾ ਵੀ ਨਵਾਂ ਸੂਟ ਭਾਵੇਂ 10,000 ਦਾ ਸੂਟ ਟੰਗਿਆ ਪਿਆ, ਨਵਾਂ ਭਾਵੇਂ 2000 ਦਾ ਹੀ ਹੋਵੇ, ਪਰ ਹੋਣਾ ਨਵਾਂ ਚਾਹੀਦਾ। ਫਿਰ ਇਸ ਗੱਲ ਤੇ ਤਾੜੀ ਤਾਂ ਮਾਰ ਲਓ, ਆਪਣੀ ਸਾਰਿਆਂ ਦੀ ਕਮੀ ਹੈ ਫਿਰ। ਚਲੋ।
ਸੰਦਲੀ।
ਸੰਦਲੀ ਸੁਪਨਾ, ਸੰਦਲੀ ਸੁਪਨਾ ਚੈਨਲ ਤੇ ਇਹ ਜਿਹੜਾ ਪ੍ਰੋਗਰਾਮ ਹੈ ਚੱਲ ਰਿਹਾ। ਸਾਰੀਆਂ ਮੇਰੀਆਂ ਭੈਣਾਂ, ਸਾਡੀਆਂ ਬੱਚੀਆਂ, ਸਾਡੇ ਬਜ਼ੁਰਗ ਮਾਤਾ ਇਸ ਪ੍ਰੋਗਰਾਮ ਨੂੰ ਦੇਖ ਸਕਦੇ ਨੇ। ਸਾਡੇ ਤੋਂ ਕਮੀਆਂ ਵੀ ਬਹੁਤ ਹੋ ਰਹਿ ਗਈਆਂ ਹੋਣੀਆਂ ਨੇ, ਹਨਾ? ਅਸੀਂ ਕਮਲ ਵੀ ਬਹੁਤ ਮਾਰਿਆ ਹੋਣਾ, ਪਰ ਸਾਰੀਆਂ ਚੀਜ਼ਾਂ ਨੂੰ ਇੱਕ ਸਾਈਡ ਤੇ ਰੱਖ ਕੇ ਸਾਨੂੰ ਬਲੈਸਿੰਗ ਦੇਣੀਆਂ ਨੇ। Thank you, ਮਿਹਰਬਾਨੀ।